ਪਿਆਰੇ ਪ੍ਰਭੂ ਯੀਸ਼ੂ ਦੇ ਪਵਿੱਤਰ ਨਾਮ ਵਿੱਚ ਸਾਡੇ ਵੱਲੋਂ ਪਿਆਰ ਭਰਿਆ ਆਪ ਸਭਨਾਂ ਨੂੰ ਸਲਾਮ, ਸਭਨਾਂ ਨੂੰ ਜੈ ਮਸੀਹ ਦੀ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਆਪਣੀ ਬਰਕਤ ਅਤੇ ਆਪਣੀ ਆਸ਼ੀਸ਼ ਦੇ ਨਾਲ ਭਰਪੂਰ ਕਰੇ। ਅੱਜ ਦਾ ਵਿਸ਼ਾ ਹੈ ਕਿ ਜਿਹੜਾ ਖੁੱਲੇ ਦਿਲ ਬੀਜਦਾ ਹੈ, ਉਹ ਖੁੱਲੇ ਦਿਲ ਵੱਢੇਗਾ। ਸੱਚਮੁੱਚ ਹੀ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਆ ਕਿ ਜਿਹੜਾ ਖੁੱਲੇ ਦਿਲ ਬੀਜਦਾ ਆ, ਉਹ ਖੁੱਲੇ ਦਿਲ ਵੱਢੇਗਾ। ਉਹ ਕਿਸੇ ਪੱਖ 'ਚ ਵੀ ਹੋ ਸਕਦਾ ਹੈ, ਪਰ ਅੱਜ ਜਿਹੜੀ ਗੱਲਬਾਤ ਹੋ ਰਹੀ ਹੈ, ਸੰਤ ਪੌਲਸ ਦੂਸਰਾ ਕੁਰਿੰਥੀਆਂ 9 ਅਧਿਆਏ ਦੇ ਵਿੱਚ ਇਸ ਵਚਨ ਦਾ ਜ਼ਿਕਰ ਕਰਦਾ, ਜਿਸ ਦੇ ਵਿੱਚ ਦਾਨ ਦੇਣ ਦੇ ਬਾਰੇ ਦੱਸਿਆ ਗਿਆ। ਅਕਸਰ ਹੀ ਬਹੁਤ ਸਾਰੇ ਲੋਕ ਦਾਨ ਦੇਣ ਦੇ ਭੇਤ ਨੂੰ ਨਹੀਂ ਜਾਣਦੇ। ਬਹੁਤ ਸਾਰੇ ਲੋਕ ਦਾਨ ਦੇਣ ਨੂੰ ਇੱਕ ਬਹੁਤ ਵੱਡਾ ਭਾਰ ਸਮਝਦੇ ਨੇ ਵੀ ਦਾਨ ਦਵਾਂਗੇ ਸ਼ਾਇਦ ਸਾਨੂੰ ਕੁਝ ਘਾਟਾ ਪੈ ਜਾਏਗਾ, ਤੇ ਬਹੁਤ ਸਾਰੇ ਲੋਕ ਦਾਨ ਦਿੰਦੇ ਵੀ ਹੈ। ਐਸੇ ਵੀ ਦੁਨੀਆ ਉੱਤੇ ਲੋਕ ਹੈ ਜਿਹੜੇ ਬਹੁਤ ਜ਼ਿਆਦਾ ਦਾਨ ਪੁੰਨ ਕਰਦੇ ਆ। ਐਸੇ ਵੀ ਲੋਕ ਹੈ ਜਿਹੜੇ ਦਾਨ ਤਾਂ ਦਿੰਦੇ ਆ ਪਰ ਬੜੇ ਦੁਖੀ ਹੋ ਕੇ ਦਿੰਦੇ ਆ। ਸੋ ਦਾਨ ਦੇਣਾ ਖੁਸ਼ੀ ਦੇ ਨਾਲ ਹੁੰਦਾ। ਜੋ ਵੀ ਤੁਸੀਂ ਆਪਣਾ ਖੁਦਾ ਦੇ ਲਈ ਚੰਗੇ ਕੰਮਾਂ ਲਈ ਆਪਣਾ ਹਿੱਸਾ ਜਿਹੜਾ ਦਿੰਦੇ ਹੋ, ਉਹ ਖੁਸ਼ੀ ਦੇ ਨਾਲ ਹੈ। ਜੇ ਅਸੀਂ ਦੁਖੀ ਹੋ ਕੇ ਕੁਝ ਕਰਾਂਗੇ, ਉਹ ਸਾਡੀ ਸੇਵਾ ਜਿਹੜੀ ਕਿਸੇ ਕੰਮ ਨਹੀਂ ਆਉਣੀ। ਜੇ ਅਸੀਂ ਖੁਸ਼ੀ ਦੇ ਨਾਲ ਕੁਝ ਵੀ ਕਰਦੇ ਹਾਂ, ਉਸ ਦਾ ਸਾਨੂੰ ਪਰਮੇਸ਼ਵਰ ਅਜਰ ਦਿੰਦਾ ਹੈ, ਉਸ ਦਾ ਅਜਰ ਪਰਮੇਸ਼ਵਰ ਦੀ ਵੱਲੋਂ ਮਿਲਦਾ ਹੈ। ਸੋ ਮੈਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚੋਂ ਤੁਹਾਡੇ ਨਾਲ ਗੱਲਬਾਤ ਕਰਾਂਗਾ। ਦੂਸਰਾ ਕੁਰਿੰਥੀਆਂ ਦੀ ਪੱਤਰੀ ਮੇਰੇ ਨਾਲ, ਦੂਸਰਾ ਕੁਰਿੰਥੀਆਂ ਦੀ ਪੱਤਰੀ ਉਸ ਦਾ 9 ਅਧਿਆਏ ਉਸ ਦੇ 6 ਵਚਨ ਨੂੰ ਜਦੋਂ ਪੜ੍ਹਦੇ ਹਾਂ, ਇਸ ਵਚਨ ਵਿੱਚ ਇਸ ਤਰ੍ਹਾਂ ਲਿਖਿਆ ਗਿਆ, ਪਰ ਗੱਲ ਇਹ ਹੈ ਵੀ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਢੇਗਾ ਅਤੇ ਜਿਹੜਾ ਖੁੱਲੇ ਦਿਲ ਬੀਜਦਾ ਹੈ ਉਹ ਖੁੱਲੇ ਦਿਲ ਵੱਢੇਗਾ। ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਹੈ ਤਿਵੇਂ ਕਰੇ, ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ ਹੈ। ਅਤੇ ਪਰਮੇਸ਼ਰ ਤੁਹਾਡੇ ਉੱਤੇ ਸਾਰੀ ਕਿਰਪਾ ਬਹੁਤੀ ਕਰ ਸਕਦਾ ਹੈ ਭਈ ਹਰ ਪ੍ਰਕਾਰ ਨਾਲ ਸਦਾ ਸਭ ਕੁਝ ਤੁਹਾਡੇ ਕੋਲ ਹੋਵੇ, ਹਰ ਸ਼ੁਭ ਕਰਮ ਲਈ ਤੁਹਾਡੇ ਕੋਲ ਵਾਫਰ ਵੀ ਹੋਵੇ। ਜਿਵੇਂ ਕਿ ਲਿਖਿਆ ਹੋਇਆ ਹੈ, ਉਹਨੇ ਖੰਡਾਇਆ ਕੰਗਾਲਾਂ ਨੂੰ ਦਿੱਤਾ, ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਮੇਰੇ ਭਾਈਓ ਤੇ ਭੈਣੋ, ਇਸ ਜਗ੍ਹਾ ਤੇ ਪਰਮੇਸ਼ਵਰ ਦਾ ਵਚਨ ਸਾਨੂੰ ਬਿਆਨ ਕਰਦਾ ਹੈ। ਸੰਤ ਪੌਲੁਸ ਜਿਹੜਾ, ਸੰਤ ਪੌਲਸ ਜਿਹੜਾ ਪਰਮੇਸ਼ਵਰ ਦਾ ਖਾਦਮ ਹੈ, ਪਰਮੇਸ਼ਵਰ ਦਾ ਦਾਸ ਹੈ, ਉਹ ਇਸ ਤਰ੍ਹਾਂ ਬਿਆਨ ਕਰਦਾ, ਇਸ ਤਰ੍ਹਾਂ ਦੱਸਦਾ ਹੈ ਵੀ ਗੱਲ ਇਹ ਹੈ ਵੀ ਜਿਹੜਾ ਬੰਦਾ ਘੱਟ ਬੀਜਦਾ ਆ ਉਹ ਘੱਟ ਵੱਢੇਗਾ ਤੇ ਜਿਹੜਾ ਬੰਦਾ ਵੱਧ ਬੀਜਦਾ ਆ ਉਹ ਵੱਧ ਵੱਢਦਾ ਆ। ਇੱਥੇ ਲਿਖਿਆ ਜਿਹੜਾ ਖੁੱਲੇ ਦਿਲ ਬੀਜਦਾ ਉਹ ਖੁੱਲੇ ਦਿਲ ਵੱਢੇਗਾ। ਜਦੋਂ ਅਸੀਂ ਪਰਮੇਸ਼ਵਰ ਨੂੰ ਆਪਣੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਦਿੰਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੇ ਕੰਮਾਂ ਵਾਸਤੇ ਕੁਝ ਹਿੱਸਾ ਦਿੰਦੇ ਹਾਂ, ਤੇ ਪਰਮੇਸ਼ਵਰ ਦਾ ਕਲਾਮ, ਪਰਮੇਸ਼ਵਰ ਦਾ ਜਿਉਂਦਾ ਵਚਨ ਸਾਨੂੰ ਸਿਖਾਉਂਦਾ ਆ। ਪਰਮੇਸ਼ਵਰ ਦਾ ਕਲਾਮ, ਪਰਮੇਸ਼ਵਰ ਦਾ ਜਿਉਂਦਾ ਵਚਨ ਸਾਨੂੰ ਸਿਖਾਉਂਦਾ ਹੈ, ਭਾਈ ਜੇ ਅਸੀਂ ਖੁਸ਼ੀ ਨਾਲ ਪਰਮੇਸ਼ਵਰ ਦੇ ਕੰਮਾਂ ਲਈ ਆਪਣਾ ਪੈਸਾ ਦਿੰਦੇ ਹਾਂ, ਪਰਮੇਸ਼ਵਰ ਦੇ ਕੰਮਾਂ ਲਈ ਆਪਣੀ ਭੇਟ ਨੂੰ ਦਿੰਦੇ ਹਾਂ, ਪਰਮੇਸ਼ਵਰ ਦੇ ਕੰਮਾਂ ਲਈ ਕੁਝ ਹਿੱਸਾ ਖੁਦਾਵੰਦ ਨੂੰ ਦਿੰਦੇ ਹਾਂ, ਤੇ ਪਰਮੇਸ਼ਵਰ ਕਈ ਗੁਣਾ ਵਧਾ ਕੇ ਸਾਨੂੰ ਵਾਪਸ ਕਰਦਾ। ਕਈ ਗੁਣਾ ਵਧਾ ਕੇ ਪਰਮੇਸ਼ਵਰ ਸਾਨੂੰ ਵਾਪਸ ਕਰਦਾ ਆ। ਹੁਣ ਜਦੋਂ ਵੀ ਤੁਸੀਂ ਰੱਬ ਨੂੰ ਕੁਝ ਦਿੰਦੇ ਹੋ, ਜਦੋਂ ਵੀ ਪਰਮੇਸ਼ਵਰ ਦੇ ਘਰ ਵਿੱਚ ਆਪਣੇ ਪੈਸੇ ਦਾ ਜਿਹੜਾ ਆਪਣੇ ਪੈਸੇ ਦੀ ਭੇਟ ਨੂੰ ਚਾੜ੍ਹਦੇ ਹੋ, ਮੈਂ ਇੱਥੇ ਭੇਟ ਸ਼ਬਦ ਵਰਤਦਾ, ਵੈਸੇ ਬਹੁਤ ਸਾਰੇ ਲੋਕ ਦਾਨ ਕਹਿੰਦੇ ਐ, ਕਈ ਵਾਰ ਅਸੀਂ ਵੀ ਦਾਨ ਬੋਲ ਦਿੰਦੇ ਆ, ਪਰ ਜਿਹੜਾ ਦਾਨ ਸ਼ਬਦ ਏ ਉਸ ਦਾ ਮਤਲਬ ਜੇ ਜਾਣੀਏ ਤੇ ਬਹੁਤ ਅਲੱਗ ਹੈ।
ਖੁਦਾ ਦੇ ਅੱਗੇ ਭੇਟ ਚੜਾਈ ਜਾਂਦੀ ਹੈ, ਖੁਦਾ ਦੇ ਅੱਗੇ ਕੁਝ ਹਿੱਸਾ ਖੁਦਾ ਨੂੰ ਆਪਣੀ ਕਮਾਈ ਦਾ ਦਿੱਤਾ ਜਾਂਦਾ ਹੈ। ਪਰ ਜਿਹੜਾ ਦਾਨ ਹੁੰਦਾ ਹੈ, ਦਾਨ ਹਮੇਸ਼ਾ ਭਿਖਾਰੀ ਨੂੰ ਦਿੱਤਾ ਜਾਂਦਾ। ਸਾਡਾ ਪਰਮੇਸ਼ਵਰ ਭਿਖਾਰੀ ਨਹੀਂ ਹੈ, ਸਾਡਾ ਪਰਮੇਸ਼ਰ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਹੈ, ਸਭ ਨੂੰ ਵੰਡਣ ਵਾਲਾ, ਸਭ ਨੂੰ ਦੇਣ ਵਾਲਾ। ਇਸ ਲਈ ਮੈਂ ਕਹਾਂਗਾ ਕਿ ਜੋ ਅਸੀਂ ਪਰਮੇਸ਼ਵਰ ਨੂੰ ਦਿੰਦੇ ਆ, ਉਹ ਖੁੱਲੇ ਦਿਲ ਦੇ ਨਾਲ ਦੇਣਾ। ਕਲਾਮ ਕਹਿੰਦਾ, ਜਿਹੜਾ ਖੁੱਲੇ ਦਿਲ ਬੀਜਦਾ ਉਹ ਖੁੱਲੇ ਦਿਲ ਵੱਢਦਾ। ਇੱਥੇ ਮਤਲਬ ਇਹ ਨਹੀਂ ਹੈ ਵੀ ਰਕਮ ਜ਼ਿਆਦੀ ਦੇਣੀ, ਇਹਦਾ ਮਤਲਬ ਇਹ ਨਹੀਂਗਾ ਖੁੱਲੇ ਦਿਲ ਬੀਜਣ ਦਾ। ਜੇ ਤੁਸੀਂ 100 ਰੁਪਈਆ ਪਰਮੇਸ਼ਵਰ ਦੀ ਸੇਵਾ ਲਈ, ਪਰਮੇਸ਼ਵਰ ਦੇ ਕੰਮ ਲਈ ਦਿੰਦੇ ਹੋ, ਤੁਹਾਡੀ ਹੈਸੀਅਤ ਹੈ 100 ਦੇਣ ਦੀ, ਪਰ ਤੁਸੀਂ 1 ਰੁਪਈਆ ਦੇ ਦਿਓ ਫਿਰ ਵੀ, ਤੇ ਉੱਥੇ ਕੰਜੂਸੀ ਕਰ ਰਹੇ ਹੋ। ਤੁਹਾਡੀ ਹੈਸੀਅਤ ਹੈ ਕਿ ਤੁਸੀਂ ਪਰਮੇਸ਼ਵਰ ਦੇ ਕੰਮ ਲਈ 100 ਦੇ ਸਕਦੇ ਹੋ, ਪਰ ਤੁਸੀਂ 1 ਰੁਪਈਆ ਦੇ ਰਹੇ ਹੋ ਉੱਥੇ, ਭਾਵ ਉੱਥੇ ਕੰਜੂਸੀ ਕਰ ਰਹੇ ਆ। ਪਰਮੇਸ਼ਵਰ ਦਾ ਵਚਨ ਕਹਿੰਦਾ, ਜਿਹੜਾ ਖੁੱਲੇ ਦਿਲ ਬੀਜਦਾ ਉਹ ਖੁੱਲੇ ਦਿਲ ਵੱਢੇਗਾ। ਉਹ ਤੋਂ ਪਹਿਲਾਂ ਪੜ੍ਹਦੇ, ਜਿਹੜਾ ਘੱਟ ਬੀਜਦਾ ਉਹ ਘੱਟ ਵੱਢੇਗਾ। ਜੇ ਤੁਹਾਡੀ ਹੈਸੀਅਤ 100 ਦੇ ਸਕਦੇ ਹੋ ਤੇ 100 ਦਿੰਦੇ ਹੋ ਖੁਸ਼ੀ ਨਾਲ, ਤੇ ਤੁਸੀਂ 100 ਗੁਣਾ ਪ੍ਰਾਪਤ ਵੀ ਕਰੋਗੇ। ਜਿੰਨਾ ਤੁਸੀਂ ਬੀਜਦੇ ਹੋ, ਪਰਮੇਸ਼ਵਰ ਉਹਨੂੰ ਕਈ ਗੁਣਾ ਵੱਧ ਕੇ ਤੁਹਾਨੂੰ ਵਾਪਸ ਕਰਦਾ ਹੈ। ਇੱਥੇ ਮਸਲਾ ਇਹ ਨਹੀਂ ਵੀ ਤੁਸੀਂ ਕਰੋੜ ਦੇ ਰਹੇ ਹੋ, ਲੱਖ ਦੇ ਰਹੇ ਹੋ, 10,000 ਦੇ ਰਹੇ ਹੋ, ਇਹ ਨਹੀਂ ਆ। ਤੁਹਾਡੀ ਹੈਸੀਅਤ ਦੇ ਅਕੋਰਡਿੰਗ ਤੁਸੀਂ ਵੱਧ ਚੜ ਕੇ ਦੇ ਰਹੇ ਹੋ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ, ਤੇ ਖੁਦਾ ਨੂੰ ਉਹੀ ਮਨਜ਼ੂਰ ਹੈ, ਪਰਮੇਸ਼ਰ ਨੂੰ ਉਹੀ ਮਨਜ਼ੂਰ ਹੈ। ਇੱਕ ਔਰਤ ਸੀ ਜਿਹਨੇ ਖੁਦਾ ਦੇ ਘਰ ਦੇ ਵਿੱਚ ਇੱਕ ਅਠਿਆਨੀ ਖੁਦਾਵੰਦ ਨੂੰ ਦਿੱਤੀ, 1 ਰੁਪਈਆ ਖੁਦਾਵੰਦ ਨੂੰ ਦਿੱਤਾ। ਤੇ ਮੈਂ ਇੱਥੇ ਜੇ ਗੱਲ ਕਰਾਂ ਤੇ ਬਾਕੀਆਂ ਨੇ ਵੱਧ ਕੇ ਦਿੱਤਾ ਸੀ, ਜ਼ਿਆਦਾ ਜ਼ਿਆਦਾ ਦਿੱਤਾ ਸੀ। ਪ੍ਰਭੂ ਯੀਸ਼ੂ ਨੇ ਉੱਥੇ ਸ਼ਬਦ ਵਰਤਿਆ, ਇਹਨੇ ਸਭ ਤੋਂ ਜ਼ਿਆਦਾ ਦਿੱਤਾ ਇਸ ਔਰਤ ਨੇ। ਬਾਕੀ ਵੇਖਣ ਲੱਗੇ ਇਹਨੇ ਤਾਂ ਸਭ ਤੋਂ ਘੱਟ ਦਿੱਤਾ, ਪਰ ਇਹ ਪ੍ਰਭੂ ਇਹਨੂੰ ਕਹਿ ਰਿਹਾ ਵੀ ਸਭ ਤੋਂ ਜ਼ਿਆਦਾ ਦਿੱਤਾ। ਰਕਮ ਭਾਵੇਂ ਉਹ ਘੱਟ ਸੀ, ਪਰ ਬਾਕੀਆਂ ਨੇ ਆਪਣੀ ਹੈਸੀਅਤ ਦੇ ਹਿਸਾਬ ਨਾਲ ਬੜਾ ਥੋੜਾ ਸੀ, ਪਰ ਇਸ ਔਰਤ ਦੀ ਹੈਸੀਅਤ ਜਿੰਨੀ ਸੀ ਇਹਨੇ ਉਤੋਂ ਵੀ ਵੱਧ ਕੇ ਦੇ ਦਿੱਤਾ। ਜੋ ਕੁਝ ਇਹਦੇ ਕੋਲ ਸੀ ਸਾਰਾ ਹੀ ਦੇ ਦਿੱਤਾ ਇਹਨੇ। ਤੇ ਪਰਮੇਸ਼ਵਰ ਦੀ ਨਿਗਾਹ ਵਿੱਚ ਉਹ ਛੋਟੀ ਭੇਟ ਸੀ ਭਾਵੇਂ ਦੁਨੀਆ ਦੀ ਨਿਗਾਹ ਵਿੱਚ, ਪਰ ਪਰਮੇਸ਼ਵਰ ਦੀ ਨਿਗਾਹ ਵਿੱਚ ਉਹ ਬੜੀ ਵੱਡੀ ਭੇਟ ਸੀ। ਇਸ ਲਈ ਪ੍ਰਭੂ ਦਾ ਵਚਨ ਕਹਿੰਦਾ, ਜਿਹੜਾ ਖੁੱਲੇ ਦਿਲ ਬੀਜਦਾ ਉਹ ਖੁੱਲੇ ਦਿਲ ਵੱਢਦਾ। ਜਿਹੜਾ ਬੰਦਾ ਰੱਬ ਦੇ ਕੰਮਾਂ ਲਈ ਖੁਸ਼ੀ ਨਾਲ ਦਿੰਦਾ ਆ, ਖੁਦਾ ਉਹਨਾਂ ਨੂੰ ਵੱਧ ਕੇ ਦਿੰਦਾ ਆ। ਤੇ ਜਿਹੜਾ ਬੰਦਾ ਦੁਖੀ ਹੋ ਹੋ ਕੇ ਸੜ ਸੜ ਕੇ ਦਿੰਦਾ, ਭਾਵੇਂ ਜਿੱਡੀ ਮਰਜ਼ੀ ਵੱਡੀ ਰਕਮ ਦੇ ਦਿਓ, ਕਿਸੇ ਕੰਮ ਦੀ ਨਹੀਂ ਆ।
ਪਰ ਜਿਹੜਾ ਬੰਦਾ ਆਪਣੀ ਹੈਸੀਅਤ ਦੇ ਹਿਸਾਬ ਦੇ ਨਾਲ, ਰਕਮ ਭਾਵੇਂ ਉਹਦੀ ਛੋਟੀ ਹੈ, ਪਰ ਉਹ ਆਪਣੀ ਹੈਸੀਅਤ ਦੇ ਹਿਸਾਬ ਨਾਲ ਵੱਧ ਕੇ ਕਰਦਾ ਪਿਆ, ਪਰਮੇਸ਼ਰ ਉਹਦੇ ਵਿੱਚ ਹੀ ਉਹਨੂੰ ਬਰਕਤ ਵੀ ਦਿੰਦਾ ਆ ਜੀ। ਪ੍ਰਭੂ ਤੁਹਾਨੂੰ ਬਰਕਤ ਦੇ। ਸਾਰਿਆਂ ਨੂੰ ਸਲਾਮ, ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।